Guys, welcome back to Daku Gamer.
ਬੋਲੀ ਕਹਾਂ
Guys, ਅੱਜ ਅਸੀਂ ਹੁਣ ਸਾਡਾ ਹੈਗਾ ਸੀ ਅੱਜ ਹਿੰਦੀ ਦਾ ਪੇਪਰ, ਤਾਂ ਹੁਣ ਅਸੀਂ ਪੇਪਰ ਕਰਕੇ ਆ ਰਹੇ ਆ ਘਰਾਂ।
ਪਰਮਜੀਤ ਕੌਰ।
ਤੁਹਾਨੂੰ ਦਿਖਾਉਂਦਾ ਮੈਂ, ਆ ਦੇਖੋ ਇਹ ਪੱਟੀ। ਹੈਲੋ ਕਰੋ। ਹੈਲੋ। ਉਹ ਪਨੀਸ਼ ਬੈਠਾ। ਤਾਂ ਤੁਸੀਂ ਮੈਨੂੰ ਤਾਂ ਜਾਣਦੇ ਹੀ ਆ ਸਾਰੇ ਨਾ।
ਲੈ ਮੈਨੂੰ ਫੜਾ ਫਿਰ, ਲੈ ਮੈਨੂੰ ਤਾਂ ਫੜਾ।
ਹਾਂ ਬਈ ਪੱਟੀ, ਕਿੱਦਾਂ ਦਾ ਗਿਆ ਤੇਰਾ ਪੇਪਰ?
ਮੇਰਾ ਵਧੀਆ ਗਿਆ ਭਾਈ,
ਵਧੀਆ ਗਿਆ। ਕਿਆ ਛੱਡਿਆ ਫਿਰ?
ਕੁਛ ਵੀ ਨਹੀਂ, ਸਾਰਾ ਕਰਕੇ ਆਇਆ ਸੀ ਨੰਬਰ ਦਾ।
ਸਾਰਾ ਦੇਖ ਲਾ। ਉਹ ਪਨੀਸ਼, ਤੈਨੂੰ ਮੈਡਮ ਕਾਤੇ ਬੋਲਦੀ ਸੀ?
ਪ੍ਰੈਕਟੀਕਲ ਰਹਿੰਦਾ ਤੇਰਾ ਦੰਦ ਕਿਹੜਾ ਸਕੂਲ ਚ
ਤੁਰ ਕੇ ਜਾਣਾ, ਤੁਰ ਕੇ ਚੱਲਦੇ।
ਅੱਖ ਫੁੱਕ ਮਾਰ ਕੇ ਬੜਾ ਹੀ ਕਿੱਸਾ ਯਾਰ।
ਤਿੰਨ ਦਾ ਉਹਦੇ ਤੁਹਾਨੂੰ ਦੋਹਾਂ ਨੂੰ ਖਿੱਚ ਕੇ ਲੈ ਕੇ ਆਇਆ, ਇਹ ਸੌਖਾ ਏ।
ਗਾਇਸ, ਹੁਣ ਅਸੀਂ ਪਰਖਣ ਲੱਗੇ ਪੱਟੀ ਦਾ ਜ਼ੋਰ। ਉਹ ਖੜ ਜਾਓ, ਹੁਣ ਅਸੀਂ ਪਰਖਣ ਲੱਗੇ ਪੱਟੀ ਦਾ ਜ਼ੋਰ, ਦੇਖਦੇ ਆ ਚੜਾਈ ਚੜਾ ਸਕਦਾ ਪੱਟੀ। ਚੱਕ ਦੇ ਪੱਟੀ।
ਅੱਧੀ ਵੀ ਨਹੀਂ ਚੜਾ ਸਕਦਾ ਮੈਂ ਉੱਤਰ ਹੋ ਰਹੇ ਤੇ।
ਹੈ ਪੱਟੀ ਥੂ ਹੋਰ ਸਾਹਿਬ ਥੂ।
ਇਹਦਾ ਫੋਨ ਦੇ ਹੁਣ ਮਾੜਾ ਜਿਹਾ ਦੇਖਣ ਨੂੰ ਇੱਧਰ ਨੂੰ।
ਚਲੋ ਮੈਂ ਵੀਡੀਓ ਬਣਾ ਰਿਹਾ। ਆਸ਼ੀਸ਼ ਭਾਈ ਵੀਡੀਓ ਬਣਾ ਲੈਣ ਦੇ। ਕੱਲ ਬਈ ਕੱਲ ਦੀ ਵੀਡੀਓ ਵਲੌਗ ਬਣਿਆ ਐਨ ਘੈਂਟ ਹੈ। ਦੇਖ, ਪਹਿਲਾਂ ਤਾਂ ਅਸੀਂ ਆਪਣੇ ਨਹਿਰ 'ਤੇ ਜਾ ਕੇ ਹੈ ਪਟਾਕੇ ਮਰਾਉਣ ਲੱਗ ਗਏ ਮੋਟਰਸਾਈਕਲਾਂ ਦੇ।
ਅੱਛਾ,
ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਨਾ ਗਰਾਊਂਡ ਹੈ ਉਹ ਟਾਇਰ ਬਣਾਉਣ ਲੱਗ ਗਏ, ਐਂ ਗੋਲ ਗੋਲ ਘੁਮਾਉਣ ਲੱਗ ਗਏ ਮੋਟਰਸਾਈਕਲ।
ਇਹ ਤਾਂ ਪੱਤੇ ਰੱਦ ਕਰਨ ਲੱਗੇ ਤੁਹਾਨੂੰ।
ਹਾਂ।
ਮੜੀ ਸਰੋਂ ਦੇ ਵੀ ਬਣਾ ਲਾ ਹੁਣ।
ਦੇਖੋ ਗਾਇਸ, ਚੈੱਕ ਕਰੋ ਸਰੋਂ ਦਾ ਵਿਊ। ਉਹ ਤੁਹਾਡੀ ਉਹ ਬਾਈ ਕਿਆ ਬੋਲੀ ਜਾਂਦਾ ਉੱਥੇ।
ਉਹ ਦੇਖ, ਬੱਕਰਾ ਬੱਕਰੀ ਲਵਾਉਣ ਲੱਗਿਆ ਹੋਇਆ।
ਆਸ਼ੀਸ਼, ਜ਼ਿਆਦਾ ਨਹੀਂ ਬੋਲਦੇ ਹੁੰਦੇ ਵੀਡੀਓ 'ਚ, ਐਵੇਂ ਨਹੀਂ ਬੋਲੀਦਾ ਹੁੰਦਾ। ਉਹ ਦੇਖੋ ਗਾਇਸ, ਸਹੋਤਾ ਸਾਹਿਬ ਨਾ।
ਸੌ ਤਾਂ ਜਿਹੜੀ ਹਰੇਕ ਸਮੇਂ ਭਖਾਈ ਮਾਰਦਾ ਰਹਿੰਦਾ।
ਸੱਚੀ ਗੱਲ ਆ, ਕੱਲ ਗਰਾਊਂਡ 'ਚ ਦੇਖੀ ਹੈ ਟੀ-ਸ਼ਰਟ ਖੋਲ ਕੇ ਪਤਾ ਨਹੀਂ ਕਿਆ ਦਿਖਾਉਂਦਾ ਤਾ ਆ।
ਹਾਂ, ਆਪ ਕਹਿੰਦਾ ਮੇਰੇ ਤਾਂ ਸਿੱਖ ਪੈਕ ਬਣਾ ਪਏ।
ਹਾਂ,
ਕਿੱਥੇ ਯਾਰ, ਅਸੀਂ ਕਹਿੰਦੇ ਫੁਕਰੀ ਮਾਰਨੀ ਆ, ਸਾਡੇ ਤਾਂ ਢਿੱਡੇ ਆ ਯਾਰ।
ਚੱਟ ਵੀ ਦੂਏ ਤਰ੍ਹਾਂ ਗੱਡੀ ਨੇ ਦੇਸੀ ਤਰੀਕੇ
ਚਲੋ ਗਾਇਸ, ਤੁਹਾਨੂੰ ਫਿਰ ਅੱਜ ਦੇਖਦੇ ਸਰਾਲਾ ਆਪਾਂ ਜੇ ਹੋਈਆਂ ਬਾਹਰ। ਉਹ ਉਹਨਾਂ ਨੇ ਸ਼ਾਇਦ ਅੰਦਰ ਕਰਤੀ ਹੋਣੀ ਹਨਾ।
ਕੀ
ਮਨੀਸ਼ ਕਿਆ ਹੈ? ਉਹ ਦੇਖੋ ਗਾਇਸ, ਸਾਡਾ ਰੋੜੀ ਕੁੱਤੇ ਘੁੰਮਦੇ ਹੋਏ ਅੱਗੇ।
ਕੀ ਚਾਹੀਦਾ ਤੈਨੂੰ? ਕੁਝ ਕਹਿਣ ਲੱਗੇ ਆ?
ਹੂੰ ਪੱਟੀ ਜ਼ਿਆਦਾ ਨਹੀਂ ਬੋਲਣਾ, ਤੈਨੂੰ ਦੱਸ ਦੇਣਾ।
ਸਾਡਾ ਪਿਆਰ ਅੱਧਾ ਦਾਸੀ ਹੋ ਗਿਆ।
ਉਹ ਤੇ ਚੁੱਪ ਹੋ ਜਾਓ।
ਬੁਲਾਵਾ ਕੌਣ ਨੂੰ?
ਓ ਪੱਟੀ ਤੇਰੀ ਐਸੀ ਤੈਸੀ। ਦੇਖੋ ਗਾਇਸ, ਸੁੱਕੀ ਨਹਿਰ ਹੈ ਸਾਡੀ ਸੁੱਕੀ।
ਕਿੰਨੀ ਜਗ੍ਹਾ ਮੋਟਾ ਹੈ ਚੱਲੇ ਉਹ ਨਾ ਮਾਰਦੀ ਧੱਕਾ।
ਆ ਪੱਟੀ ਦੀ ਫੋਟੋ ਖਿੱਚਾਂ। ਮਾਰ ਪੋਜ਼,
ਚਲੋ ਯਾਰ, ਬੈਠੋ।
ਮਾਰ ਪੋਜ਼ ਪੱਟੀ ਕੋਈ।
ਹੋਟਲ ਤੇ ਛੱਡਿਆ ਮੈਨੂੰ ਪਹਿਲਾਂ।
ਲੈ ਓ ਯਾਰ, ਤੂੰ ਪਿੱਛੇ ਬਹਿ ਜਾ ਯਾਰ, ਚੱਲੀਏ ਯਾਰ।
ਬਾਈ
ਓਏ ਉੱਤਰ ਯਾਰ, ਉੱਤਰ ਨਹੀਂ ਜੇ ਉਹਨੇ ਨਹੀਂ ਆਣਾ ਹੈਗਾ ਜਾਣਾ।
ਲੱਡੂ ਨੇ ਆ ਤਾਂ ਜਾਣਾ ਹੁਣ।
ਉਹ ਤੂੰ ਕਿੱਥੇ ਜਾਣਾ?
ਉੱਤਰ ਤਾਂ ਸਹੀ ਆ।
ਉਹ ਕੋਟਲੇ ਲੈ ਕੇ ਜਾਣਾ।
ਜੀਤੂ ਬੱਕਰੀਆਂ ਵਾਲੇ ਦੀ ਬੱਕਰੀਆਂ। ਉਹ ਦੇਖੋ ਅਸਮਾਨ। ਉਹ ਉਸ ਤੇਰੀ ਐਸੀ ਤੈਸੀ ਮਨੀਸ਼।
ਹਾਂ ਬਈ ਮਨੀਸ਼,
ਅੱਜ ਫਿਰ ਪੰਜ ਗੇੜੇ ਲਾ ਦੂੰਗਾ ਗਰਾਊਂਡ 'ਚ।
ਅੱਜ ਲਾ ਦਾਂਗੇ। ਗਾਇਸ ਦੇਖੋ, ਜਿਵੇਂ ਕਿ ਮੈਂ ਕੱਲ ਤੁਹਾਨੂੰ ਕਿਹਾ ਤਾਂ ਵੀ ਸਰਾਲ ਦਿਖਾਊਂਗਾ, ਉਹ ਦੇਖੋ ਬੈਠੀ। ਇਹਦਾ ਮੂੰਹ ਕਿੱਥੇ ਖਾਣਾ?
ਉਹ ਦੇਖ ਮੂੰਹ ਦੇ ਸਾਹਮਣੇ ਡੱਕੇ ਦੇ
ਉਹ ਹਾਂ, ਉਹਦੇ ਮੂੰਹ ਉਹ ਮੈਂ ਤਾਂ ਪਹਿਲਾਂ ਦਿਖਿਆ ਹੀ ਨਹੀਂ।
ਹੈ ਹਾਈ।
ਅੱਜ ਘਰੇ ਹੀ। ਅੱਛਾ ਜੀ। ਮਨੀਸ਼, ਜਾਂ ਮੂੰਹ ਮੂੰਹ 'ਚ ਹੱਥ ਪਾ ਕੇ ਦਿਖਾਓ ਉਹਦੇ।
ਹੈ ਹਾਈ।
ਅੱਛਾ ਜੀ, ਦੋ ਆ ਜੀ ਉਹਦੇ, ਦੋ ਹੈ ਜੀ। ਹਾਂਜੀ,
ਪੰਜ ਆਈ, ਪੰਜ ਪੰਜ ਇਕੱਠੀਆਂ ਰਹਿੰਦੀਆਂ ਜੀ ਇਹ।
ਤੈਂ ਕਾ ਦੇਖ ਲਿਆ ਪੰਜ?
ਮੈਂ ਦੇਖੀਆਂ।
ਜੀ ਗਾਇਸ, ਹੁਣ ਮੈਂ ਆ ਗਿਆ ਆਪਣੇ ਘਰ, ਤਾਂ ਰੋਟੀ ਪਾਣੀ ਖਾ ਕੇ ਹੁਣ ਮੈਂ ਮਾੜਾ ਜਿਹਾ ਗਾਣੇ ਜਿਹੇ ਲਾ ਕੇ ਆਪਾਂ ਹੁਣ ਘਰ ਦਾ ਕੰਮ ਕਰੀਏ। ਮੌਸਮ ਹਵਾ ਚੱਲਣ ਲੱਗੀ ਹੋਈ ਆ ਅੱਜ, ਪਤਾ ਨਹੀਂ ਕੀ, ਸ਼ਾਇਦ ਅੱਜ ਬੱਦਲਵਾਈ ਜਿਹੀ ਹੋ ਜੂਗੀ ਸ਼ਾਮ ਤੱਕ, ਜਿੱਥੇ ਤੱਕ ਲੱਗਦਾ ਮੈਨੂੰ। ਆਹ ਦੇਖੋ ਤੁਸੀਂ ਸਾਡੀ ਕਿਆਰੀਆਂ ਦੇਖੋ, ਬਗੀਚਾ, ਉਹ ਦੇਖੋ ਮੂਲੀ ਕੱਢੀ ਹੋਈ ਵੀ। ਹੂੰ ਗਾਇਸ, ਹੁਣ ਮੈਂ ਕਰਨ ਜਾ ਰਿਹਾ ਵੀਡੀਓ ਐਡਿਟ। ਹੁਣ ਮੈਂ ਮਸੀ ਮਾੜਾ ਜਿਹਾ ਕੰਮ ਕੁੰਮ ਜਿਹਾ ਕਰਕੇ ਘਰ ਦਾ ਵਿਹਲਾ ਹੋਇਆ, ਨਾਲੇ ਗਾਣੇ ਸੁਣੂੰਗਾ ਧੁੱਪਾਂ ਸੇਕਦੇ ਹੋਏ, ਧੁੱਪਾਂ ਦਾ ਆਨੰਦ ਮਾਣਦੇ ਹੋਏ, ਵੀਡੀਓ ਐਡਿਟ ਕਰਦੇ ਹੋਏ। ਤਾਂ ਕੀ ਦੱਸੀਏ, ਨਜ਼ਾਰਾ ਹੀ ਬੜਾ ਆਉਂਦਾ। ਚਲੋ ਗਾਇਸ, ਬਾਅਦ ਚ ਦਿਖਾਉਂਦਾ ਮੈਂ ਹੁਣ ਅੱਗੇ ਜਦ ਵੀਡੀਓ ਸਾਰੀ ਐਡਿਟ ਹੋ ਜਾਊਗੀ, ਮੈਂ ਤੁਹਾਨੂੰ ਬਿਲਕੁਲ ਛੋਟਾ ਜਿਹਾ ਪਾਰਟ ਦਿਖਾਊਂਗਾ, ਠੀਕ ਆ। ਬਾਕੀ ਤੁਸੀਂ ਜੇ ਪੂਰੀ ਵੀਡੀਓ ਦੇਖਣੀ ਹੈ ਤਾਂ ਮੈਂ ਉਹਦਾ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ। Okay, bye guys. ਭੱਜਣ ਚੱਲੇ ਹੁਣ। ਆਇਆ ਮਾੜਾ ਜਿਹਾ ਛੱਡਿਆ ਯਾਰ, ਗਰਾਊਂਡ 'ਚ ਛੱਡਿਆ ਉਹ ਉੱਧਰ ਸਾਡੇ ਉੱਧਰ ਸ਼ਮਸ਼ਾਨ ਵੱਲ।
ਕਿੱਥੇ ਜਾਣਾ? ਉੱਧਰ ਰਾਮ ਬੈਠ।
ਆਇਆ ਚੱਲੀਏ ਮਨੀਸ਼, ਨੋਨੇ ਨੂੰ ਅੱਗੇ ਬਿਠਾ ਦੇ।
ਨੋਨੇ ਨੂੰ ਵੀ ਬਿਠਾਉਣਾ।
ਉੱਤੇ ਕਿੰਨੇ ਆ? ਉਹ ਰਹਿਣ ਦਾ, ਮਰਨਾ ਨਹੀਂ ਹੈਗਾ।
ਨੋਨਾ ਉਹ ਕੁਝ ਨਹੀਂ ਹੁੰਦਾ,
ਉਹ ਕਿਤੇ ਨਹੀਂ ਤਾਂ ਹੀ
ਬਹਿ ਜਾਊਗਾ।
ਬਹਿ ਜੂਗਾ।
ਅੱਗੇ ਖੜਾ ਹੀ ਹੋਣਾ ਬਸ।
ਖੜਾ ਹੁਣ ਸਾਡੇ ਨਿਆਣਾ ਇਹ, ਤੂੰ ਬੈਠ ਪਹਿਲਾਂ।
ਚਲੋ ਚਲੋ ਗਾਇਸ, ਉਹ ਖੜ ਜਾਓ, ਖੜ ਜਾਓ, ਖੜ ਜਾਓ, ਚਲੋ।
ਹੁਣ ਬੈਠ ਜੀ। ਉਹ ਖੜਾ ਨਾ ਕਰਦੀ।
ਓਏ
ਫੜ ਕੇ, ਫੜ ਕੇ।
ਗਾਇਸ, ਹੁਣ ਅਸੀਂ ਚੱਲੇ ਗਰਾਊਂਡ ਸਕੂਟਰ ਤੇ। ਓ ਹੌਲੀ ਕੱਢੀ, ਹੌਲੀ। ਗਾਇਸ, ਹੁਣ ਤੁਹਾਨੂੰ ਮਿਲਦੇ ਆ ਅਸੀਂ ਸਿੱਧਾ ਗਰਾਊਂਡ 'ਚ। ਗਾਇਸ, ਹੁਣ ਮਰਾਉਣ ਲੱਗੇ ਅਸੀਂ ਪਟਾਕੇ ਤੇਰੀ।
ਟੁੱਟ ਗਿਆ, ਉਹ ਟੁੱਟ ਗਿਆ,
ਇਹ ਫੜਾ ਕਿੱਥੇ ਆ?
ਟੁੱਟ ਸੱਚੀ ਟੁੱਟ ਗਿਆ।
ਬੰਦ ਕਰ ਲੈ ਸਾਲਿਆ। ਉਹ ਨਾਟ ਹੈ ਤਾਂ ਚੂੜੀ ਜੇ
ਇੱਧਰ ਨੂੰ ਲੈ ਜਾ ਬਸ, ਚੜਾ ਦੇ ਉੱਪਰ ਨੂੰ, ਇੱਧਰ ਨੂੰ
ਇੱਧਰ ਨੂੰ ਲੈ ਆ।
ਚੜਾ ਦੇ ਬਸ, ਚੜ ਜਾਣਾ
ਬਾਹਰ ਵੀ ਲੈ ਕੇ ਆਉਣਾ ਹੈ ਬਾਹਰ।
ਬਾਹਰ ਵੀ ਆ ਜਾਣਾ ਆਰਾਮ ਨਾਲ, ਬਾਹਰ ਸਾਡੀ ਜ਼ਿੰਮੇਵਾਰੀ ਹੈ।
ਬਾਹਰ ਬਾਹਰ ਵੀ ਆ ਜਾਣਾ ਆਰਾਮ ਨਾਲ।
ਚੱਲ
ਭਾਈ ਮੇਰੀ ਪਰ ਮੇਰੀ ਨਹੀਂ ਹੈ ਵੀ ਚੱਲਦਾ ਬੰਦਾ ਵੀ
ਚੱਲ
ਫੜ ਕੇ ਸਮਝ ਹੀ ਨਹੀਂ ਆਉਂਦਾ ਕਿਆ ਇਹ।
ਆ ਦੇਖ ਹਿੱਲਣ ਲੱਗਿਆ ਕਿਵੇਂ ਆ ਦੇਖ।
ਇਹ ਨਹੀਂ ਹੁੰਦਾ ਕਿ ਵਾਈਬ੍ਰੇਸ਼ਨ ਨਹੀਂ ਹੁੰਦੀ ਆਪਦੇ ਆਪ। ਭਾਈ ਚਾਲ ਆ ਇਹ ਦੇਖਿਆ ਤੂੰ
ਹਾਂ ਹਾਂ ਇਹ ਬੰਦੇ ਦੇਖ ਲੈ ਕਿੰਨੇ ਆ।
Chetak ਨਾਲ ਸਟੰਟ ਤੇ ਚੜਾ ਦੀ।
ਅਜੇ ਤੇਲ ਤਾਂ ਉਹਦੀ ਮੁੱਕ ਜਾਣਾ। ਉਹ ਲੈ ਉਹ ਬੰਦੇ ਹੋ ਗਿਆ। ਉਹ ਗੁਰਵੀਰ ਸੁਣਾ, ਉਰੇ ਖੜਾ ਕਰ। ਉਹ ਤੇ ਨੰਬਰ ਪਲੇਟ।
ਜਾ ਚੰਗਾ
ਚੱਲ ਠੀਕ ਆ।
ਚੰਗਾ, ਉਹ ਤੇਲੇ ਤੇਲ ਕਰਦੇ ਆ।
ਲਾਈ ਮਾੜੀ ਮਾੜੀ ਆਮ ਕਰ ਕਿਹੜੀ ਨਾ ਚੰਗਾ ਚੰਗਾ ਬਾਈ।
ਲਿਆਓ ਗਾਇਸ ਆਪਾਂ ਦੇ ਦਿੰਦੇ। ਚੰਗਾ ਬਾਈ, ਛੇ ਵਜੇ ਆ ਜੀ। ਇਸ ਪਨੀਸ਼ ਸਟ੍ਰੈਚ ਕਰਦਾ ਹੋਇਆ ਇੱਧਰ ਨੂੰ ਆਉਣਾ। ਸਾਡੇ ਬਾਕੀ ਟੀਮ ਮੈਂਬਰ ਨਹੀਂ ਆਏ, ਐਂ ਦੇਖ ਲਓ ਆ ਗਿਰੀ ਜਾਂਦਾ ਏ, ਸਾਈਕਲ ਹੀ ਪਾਇਆ ਦੇਖ ਲਓ।
ਤੇ ਉਹ ਆਇਆ ਬਾਈ।
ਅਸੀਂ ਵੀ ਮੈਂ ਵੀ ਮਾੜਾ ਜਿਹਾ ਹੁਣ ਐਕਸਰਸਾਈਜ਼ ਲਾ ਲਵਾਂ, ਫਿਰ ਅਸੀਂ ਗਰਾਊਂਡ 'ਤੇ ਚੱਕਰ ਲਾ ਲਈਏ। ਫਿਰ ਅੱਜ ਅਸੀਂ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ, ਬਾਕੀ ਮੈਂਬਰ ਵੀ ਨਹੀਂ ਆਏ ਅੱਜ, ਫਿਰ ਤਾਂ ਕਰਕੇ ਅਸੀਂ ਮਾੜਾ ਜਿਹਾ ਭੱਜ ਕੇ। ਹੈ ਪਨੀਸ਼
ਕਿਵੇਂ ਕਰਦਾ ਤਾ ਤੂੰ ਇਹ ਐ ਕਰਕੇ?
ਦੇਖ, ਹਾਂ ਨਹੀਂ ਐ ਨਹੀਂ, ਉਹ ਐ ਦੇਖ, ਐਵੇਂ ਲੱਤਾਂ ਚੌੜੀਆਂ ਕਰਕੇ ਖੜ ਦੇਣਾ, ਫਿਰ ਇੱਕ ਲੱਤ ਨੂੰ ਐਨ ਸਿੱਧਾ ਕਰਕੇ ਐ ਨੀਚੇ ਬਹਿਣਾ, ਫਿਰ ਐ ਖੜਾ ਹੋ ਕੇ ਐ ਹੋਣਾ।
ਆ ਉਹ ਗੂਗਲ ਬੰਦ ਕਰੇ। ਹੂੰ ਹਾਂ, ਇਹ ਠੀਕ ਆ।
ਉਹੀ ਨਾ ਤੜਾ ਦੀ ਕੁਛ ਹੋ ਨਹੀਂ ਹੁੰਦਾ। ਉਹ ਉਹੀ ਲੱਤ ਪਾ ਜ਼ੋਰ ਲਾ ਕੇ ਕਰ ਹੁਣ।
ਆਹੋ ਬਾਈ, ਰਹਿਣ ਦੇ,
ਹਾਂ
ਉਹ ਚੱਲੇ ਚੱਲੀਏ।
ਖਤਮ ਹੋ ਜਾਣਾ।
ਹੈ ਪਨੀਸ਼, ਸੁਣ, ਆਪਾਂ ਨੇ ਫਿਰ ਐ ਇੱਕ ਗੇੜਾ ਲਾ ਕੇ ਆ ਜਾਣਾ, ਠੀਕ ਆ?
ਹਾਂ ਹਾਂ, ਬਸ ਇੱਕ
ਇੱਕ ਨਹੀਂ, ਮਤਲਬ ਆਪਣੇ ਗੇੜੇ ਜੇ ਪੂਰੇ ਕਰਕੇ ਆ ਜਾਣਾ, ਫਿਰ ਲੰਘ ਫਿਰ ਘਰ ਲੰਘ ਜਾਣਾ।
ਪੰਜ ਗੇੜੇ ਤਾਂ ਕਰਨੇ ਪੂਰੇ ਅੱਜ ਜੋ। ਨਾ ਨਾ, ਪੰਜ ਗੇੜੇ ਲਾ ਕੇ ਫਿਰ ਉਸ ਤੋਂ ਬਾਅਦ ਵੀ ਐਕਸਰਸਾਈਜ਼ ਲਾਉਂਗੇ।
ਚਾਰ ਪੂਰਾ ਨੂੰ।
ਬਈ ਟਾਈਮ ਹੋ ਗਿਆ ਹਨਾ ਵੀ, ਟਾਈਮ ਹੋ ਗਿਆ ਨਾ, ਆਪਾਂ ਨੇ ਫਿਰ ਛੇਤੀ ਚੱਲਾਂਗੇ ਬਸ।
ਫਿਰ ਇੱਕ ਗੇੜਾ ਲਾ ਕੇ ਫਿਰ ਮੈਂ ਤਾਂ ਕਹਿੰਦਾ ਭੱਜਣੇ ਨੂੰ ਅੱਜ ਰਹਿਣ ਤੋਂ, ਕਿਉਂਕਿ ਕਿਉਂਕਿ ਮੇਰੀ ਗੱਲ ਸੁਣੋ
ਨਹੀਂ ਭੱਜਣਾ, ਲੈਗ ਬਣਾਉਣੀ ਹੈ।
ਉਹ ਭੱਜੋ ਯਾਰ, ਤਾਂ ਹੀ ਸਟੈਮਿਨਾ ਬਣੂਗਾ।
ਫੇ ਯਾਰ, ਮੈਂ ਤੁਹਾਨੂੰ ਲੱਗਦੀਆਂ। ਚਲੋ ਫਿਰ ਭੱਜੋ, ਫਿਰ ਸਟਾਰਟ ਕਰੋ।
ਖੜ ਜਾਓ, ਖੜ ਜਾਓ, ਮੈਂ ਮਾੜਾ ਜਿਹਾ ਉਹ ਦੇਖ ਲਵਾਂ ਮਾੜਾ ਜਿਹਾ, ਬਸ ਠੀਕ ਹੈ।
ਆਹੋ।
ਗਾਈਜ਼, ਇੱਥੇ ਨਾਲੇ ਸਾਡੀ ਅੱਜ ਦੀ ਵੀਡੀਓ ਦਾ ਹੁੰਦਾ ਐਂਡ। ਅਸੀਂ ਹੁਣ ਚੱਲੇ ਘਰਾਂ, ਬਸ ਫਿਰ ਹੁਣ ਘਰ ਜਾ ਕੇ ਮਾੜਾ ਜਿਹਾ ਰੈਸਟ ਕਰੀਏ ਹੈ। ਕੱਲ੍ਹ ਨੂੰ ਆਖਰੀ ਪੇਪਰ, ਉਹ ਤਿਆਰ ਕਰੀਏ। ਪਤਾ ਹੈ ਕਾਹਦਾ ਪੇਪਰ?
ਹੂੰ, ਪੰਜਾਬੀ ਵੀ ਦਾ।
ਸ਼ੁਕਰ ਆ ਪਹਿਲੀ ਵਾਰ ਕੋਈ ਪੇਪਰ ਪਤਾ ਲੱਗਿਆ ਤੈਨੂੰ।
ਲੈ, ਪਹਿਲੀ ਵਾਰ ਕਿਆ ਹਿੰਦੀ ਦਾ ਵੀ ਦਾ ਪਤਾ।
ਹਿੰਦੀ ਦਾ ਉਹ ਤਾਂ ਤੈਨੂੰ ਇਹੀ ਪਤਾ ਲੱਗ ਗਿਆ ਤਾਂ। ਹਾਂ ਬਈ, ਉਹਨੇ ਕਿੱਦਾਂ
ਵਧੀਆ ਪੇਪਰ ਹੋ ਗਿਆ।
ਵਧੀਆ, ਬਹੁਤ ਵਧੀਆ।
ਕਿੱਦਾਂ ਰਿਹਾ ਦਿਨ ਤੇਰਾ?
ਪੇਪਰ ਕਾਹਦਾ ਤਾ ਬਾਈ ਇਹਨਾਂ ਨੇ?
ਬਹੁਤ ਵਧੀਆ।
ਐਸਐਸਟੀ ਦਾ।
ਐਸ ਐਸ ਟੀ ਦਾ।
ਕਿੰਨੇ ਛੱਡੇ,
ਐਸਐਸਟੀ ਦਾ ਤਾਂ ਕੱਲ ਨੂੰ ਹੈ, ਅੱਜ ਡਰਾਇੰਗ ਦਾ ਤਾਂ।
ਕਿੰਨੇ ਛੱਡੇ?
ਕੋਈ ਨਹੀਂ ਛੱਡਿਆ
ਅੱਛਾ, ਠੀਕ ਆ।
ਹਾਂ।
ਤੇਰਾ ਨਹੀਂ।
ਗਾਈਜ਼, ਅੱਜ ਦੀ ਵੀਡੀਓ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ। ਸਾਰਿਆਂ ਨੂੰ ਜੈ ਹਿੰਦ।